ਅਭਿਨੇਤਾ Amitabh Bachan ਦੀ ਪੋਤਰੀ ਦਿੱਲੀ ਦੀ ਅਦਾਲਤ ਦੇ ਵਿੱਚ ਪਹੁੰਚ ਗਈ ਹੈ। ਦਿੱਲੀ ਹਾਈ ਕੋਰਟ ਦੇ ਵਿੱਚ ਅਰਾਧਿਆ ਬੱਚਨ ਨੇ ਇੱਕ ਅਰਜ਼ੀ ਦਾਇਰ ਕੀਤੀ ਹੈ, ਜਿਸ ਵਿੱਚ ਉਸਨੇ ਦੱਸਿਆ ਹੈ ਕਿ ਉਸ ਦੀ ਹੈਲਥ ਨੂੰ ਲੈ ਕੇ ਅਲੱਗ-ਅਲੱਗ ਵੈਬਸਾਈਟਾਂ ਤੇ ਫੇਕ ਤੇ ਭਰਮਾਉਣ ਵਾਲੀ ਜਾਣਕਾਰੀ ਚੱਲ ਰਹੀ ਹੈ, ਜਿਸ ਨੂੰ ਹਟਾ ਦਿੱਤਾ ਜਾਵੇ। ਦਰਅਸਲ ਸਾਲ ਦੋ ਹਜ਼ਾਰ ਤੇਈ ਚ ਅਰਾਧਿਆ ਨੇ YOUTUBE ਅਤੇ ਗੂਗਲ ਤੇ ਉਸ ਦੀ ਹੈਲਥ ਦੇ ਨਾਲ ਸੰਬੰਧਿਤ ਜੁੜੀਆਂ ਫੇਕ ਖਬਰਾਂ ਦਿਖਾਉਣ ਦਾ ਇਲਜ਼ਾਮ ਲਗਾਇਆ ਸੀ। ਨਾਲ ਹੀ ਉਸਨੇ ਇਹੋ ਜਿਹੀਆਂ ਖਬਰਾਂ ਦੇ ਸਰਕੂਲੇਸ਼ਨ ਤੇ ਰੋਕ ਲਗਾਉਣ ਦੀ ਮੰਗ ਵੀ ਕੀਤੀ ਸੀ। ਉਦੋਂ ਦਿੱਲੀ ਹਾਈ ਕੋਰਟ ਨੇ ਗੂਗਲ ਨੂੰ ਫਿਟਕਾਰ ਲਗਾਉਂਦੇ ਹੋਏ ਸਾਰੀ ਫੇਕ ਇਨਫੋਰਮੇਸ਼ਨ ਹਟਾਉਣ ਦੇ ਨਿਰਦੇਸ਼ ਦਿੱਤੇ ਸਨ। ਹੁਣ ਅਰਾਧਿਆ ਨੇ ਇੱਕ ਨਵੀਂ ਅਰਜ਼ੀ ਦੇ ਵਿੱਚ ਇਲਜ਼ਾਮ ਲਗਾਇਆ ਕਿ ਇਸ ਮਾਮਲੇ 'ਚ ਹੁਣ ਤੱਕ ਬਣਦੀ ਕਾਰਵਾਈ ਨਹੀਂ ਹੋਈ। ਉਸਨੇ ਕਿਹਾ ਕਿ ਫੇਕ ਖਬਰਾਂ ਜੋ ਉਸ ਦੀ ਹੈਲਥ ਨੂੰ ਲੈ ਕੇ ਸਰਕੂਲੇਟ ਹੋ ਰਹੀਆਂ ਨੇ, ਉਹ ਅਜੇ ਵੀ ਵੱਖ-ਵੱਖ ਸਾਈਟਸ ਦੇ ਉੱਤੇ ਉਪਲਬਧ ਨੇ, YOUTUBE ਤੇ ਉਪਲਬਧ ਨੇ। ਦਿੱਲੀ ਹਾਈ ਕੋਰਟ ਨੇ ਐਕਸ਼ਨ ਲੈਂਦੇ ਹੋਏ ਗੂਗਲ ਨੂੰ ਇੱਕ ਨੋਟਿਸ ਜਾਰੀ ਕੀਤਾ ਹੈ ਤੇ ਮਾਮਲੇ ਦੀ ਅਗਲੀ ਸੁਣਵਾਈ ਹੁਣ ਸਤਾਰਾਂ ਮਾਰਚ ਦੋ ਹਜ਼ਾਰ ਪੱਚੀ ਨੂੰ ਹੋਵੇਗੀ। ਅਰਾਧਿਆ ਨੇ ਅਦਾਲਤ ਨੂੰ ਜਿਹੜੀ ਅਰਜ਼ੀ ਦਿੱਤੀ ਹੈ, ਉਹਦੇ ਮੁਤਾਬਕ ਹਾਈ ਕੋਰਟ ਦੀ ਦਖਲਅੰਦਾਜ਼ੀ ਦੇ ਬਾਵਜੂਦ ਉਸ ਦੀ ਹੈਲਥ ਦੇ ਨਾਲ ਜੁੜੀਆਂ ਖਬਰਾਂ ਇੰਟਰਨੈਟ ਤੇ ਮੌਜੂਦ ਨੇ, ਪੂਰੀ ਤਰ੍ਹਾਂ ਉਹਨਾਂ ਖਬਰਾਂ ਨੂੰ ਹਟਾਇਆ ਨਹੀਂ ਗਿਆ। ਦੱਸ ਦਈਏ ਕਿ ਦੋ ਹਜ਼ਾਰ ਤੇਈ ਚ ਕੁਝ ਚੈਨਲਜ਼ ਨੇ ਅਰਾਧਿਆ ਨੂੰ ਲੈ ਕੇ ਬਹੁਤ ਗਲਤ ਖਬਰਾਂ ਚਲਾ ਦਿੱਤੀਆਂ ਸਨ। ਦੱਸਿਆ ਜਾਂਦਾ ਹੈ ਕਿ ਉਹ ਖਬਰਾਂ ਦੇ ਵਿੱਚ ਦੱਸਿਆ ਕਿ ਅਰਾਧਿਆ ਬਹੁਤ ਬਿਮਾਰ ਹੈ, ਇੱਥੋਂ ਤੱਕ ਕਿ ਉਸ ਦੇ ਮਰਨ ਦੀਆਂ ਖਬਰਾਂ ਵੀ ਚਲਾ ਦਿੱਤੀਆਂ। ਬੱਚਨ ਪਰਿਵਾਰ ਨੇ ਇਸ ਮਾਮਲੇ ਨੂੰ ਉਦੋਂ ਬਹੁਤ ਗੰਭੀਰਤਾ ਨਾਲ ਲਿਆ ਸੀ ਤੇ ਦੋ ਹਜ਼ਾਰ ਤੇਈ ਦੇ ਵਿੱਚ ਅਰਾਧਿਆ ਨੇ ਆਪਣੇ ਪਿਤਾ ਅਭਿਸ਼ੇਕ ਬੱਚਨ ਦੇ ਜ਼ਰੀਏ ਦਿੱਲੀ ਹਾਈ ਕੋਰਟ ਦਾ ਰੁਖ ਅਖਤਿਆਰ ਕੀਤਾ ਸੀ। ਕੋਰਟ ਨੇ ਵੀ ਇਸ ਮਾਮਲੇ ਨੂੰ ਗੰਭੀਰਤਾ ਨਾਲ ਲਿਆ। ਉਸ ਵਕਤ ਕੇਸ ਦੇਖ ਰਹੇ ਸੀ ਜਸਟਿਸ ਸੀ ਹਰੀਸ਼ੰਕਰ। ਉਹਨਾਂ ਨੇ ਇਤਰਾਜ਼ ਵੀ ਜ਼ਾਹਿਰ ਕੀਤਾ। ਉਹਨਾਂ ਕਿਹਾ ਕਿ ਹਰ ਬੱਚੇ ਨੂੰ ਸਨਮਾਨ ਮਿਲਣਾ ਚਾਹੀਦਾ, ਹਰ ਬੱਚੇ ਦਾ ਸਨਮਾਨ ਤੇ ਅਧਿਕਾਰ ਹੈ, ਚਾਹੇ ਉਹ ਕੋਈ ਆਮ ਬੱਚਾ ਹੋਵੇ ਜਾਂ ਕਿਸੇ ਸੈਲੀਬ੍ਰਿਟੀ ਦਾ ਬੱਚਾ ਹੋਵੇ। ਬੱਚਿਆਂ ਦੀ ਸਿਹਤ ਨੂੰ ਲੈ ਕੇ ਗਲਤ ਜਾਣਕਾਰੀ ਦਾ ਪ੍ਰਸਾਰ ਕਾਨੂੰਨ ਸਹਿਣ ਨਹੀਂ ਕਰੇਗਾ। ਹੁਣ ਇਹ ਚੱਲਣ ਨਾ ਰੁਕਦਾ ਦੇਖ ਕੇ ਅਰਾਧਿਆ ਨੇ ਇੱਕ ਵਾਰ ਫਿਰ ਅਦਾਲਤ ਦਾ ਬੂਹਾ ਭੰਨਿਆ। ਉਸ ਦਾ ਕਹਿਣਾ ਹੈ ਕਿ ਉਸ ਦੀ ਸਿਹਤ ਦੇ ਨਾਲ ਜੁੜੀ ਗਲਤ ਜਾਣਕਾਰੀ ਅਜੇ ਵੀ ਬਹੁਤ ਸਾਰੇ ਪੋਰਟਲਸ ਤੇ YOUTUBE ਤੇ ਉਪਲਬਧ ਹੈ। ਅਰਾਧਿਆ ਨੇ ਅਜਿਹੀਆਂ ਖਬਰਾਂ ਜਲਦ ਤੋਂ ਜਲਦ ਹਟਾਏ ਜਾਣ ਦੀ ਮੰਗ ਵੀ ਕੀਤੀ ਹੈ। ਉਧਰ ਕੋਰਟ ਨੇ ਵੀ ਅਰਾਧਿਆ ਦੀ ਅਰਜ਼ੀ ਤੇ ਗੂਗਲ ਤੇ ਹੋਰ ਵੈਬਸਾਈਟਸ ਨੂੰ ਨੋਟਿਸ ਜਾਰੀ ਕਰ ਦਿੱਤਾ ਹੈ।